ਅ, ਦੋਸਤੋ, ਅਸੀਂ ਇਸ ਵਕਤ ਪਰਿਆਸ ਇੰਟਰਨੈਸ਼ਨਲ ਸਕੂਲ ਬਠਿੰਡਾ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਦੱਸ ਦਈਏ, ਅਸੀਂ ਪਹਿਲਾਂ ਵੀ ਇਸ ਸਕੂਲ ਦੀਆਂ ਖਬਰਾਂ ਕਈ ਵਾਰ ਲਾਉਂਦੇ ਹੁੰਦੇ ਹਾਂ ਤੇ ਇਹ ਸਕੂਲ ਇੱਕ ਸਲਮ ਏਰੀਆ ਦੇ ਬੱਚੇ ਹੈ, ਉਹਨਾਂ ਵਾਸਤੇ ਖੋਲ੍ਹਿਆ ਗਿਆ ਹੈ ਇਸ ਰੈੱਡ ਕਰਾਸ ਭਵਨ ਦੇ ਵਿੱਚ ਪਰਿਆਸ ਇੰਟਰਨੈਸ਼ਨਲ ਸਕੂਲ। ਅੱਜ ਇੱਥੇ ਇੱਕ ਗੇਮਾਂ ਕਰਵਾਈਆਂ ਜਾ ਰਹੀਆਂ ਨੇ ਐਕਟੀਵਿਟੀ ਵਾਸਤੇ, ਫਿਜ਼ੀਕਲ ਐਕਟੀਵਿਟੀ ਵਾਸਤੇ ਇੱਥੇ ਗੇਮਾਂ ਕਰਵਾਈਆਂ ਜਾ ਰਹੀਆਂ। ਆਪਾਂ ਜਿਹੜੇ ਮੈਂ ਇੱਥੇ ਟੀਚਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਪ੍ਰੋਗਰਾਮ ਹੈ ਅੱਜ ਦਾ। ਤੇ ਅ, ਆ- ਪਹਿਲਾਂ ਐਕਟੀਵਿਟੀ ਦੇਖਦੇ, ਉਸ ਤੋਂ ਬਾਅਦ ਗੱਲ ਕਰਦੇ ਹਾਂ।
ਰਾਹੁਲ ਫਸਟ।
ਵੈਸੇ ਬੱਚੇ ਨਾ ਪਹਿਲੇ ਐਕਟਿਵ ਹੈ ਨਾ ਇਹ।
ਹਾਂਜੀ, ਇਹਨਾਂ ਦਾ ਸਟੈਮਿਨਾ ਐਕਚੁਅਲੀ ਵੈਸੇ ਹੀ ਬਹੁਤ ਕਾਫੀ ਹੁੰਦਾ।
ਜੀ ਜੀ ਹਾਂਜੀ ਹਾਂ। ਇਹ ਵੈਸੇ ਅੱਗੇ
ਫਸਟ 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 ਜਾਊਗਾ ਹਮ ਨਾਮ ਲਿਖਵਾ ਦੇ।
ਆ ਫੇਸ ਤੋਂ ਕਿੰਨਾ ਐਕਟਿਵ ਲੱਗਦਾ ਆ। ਮਾਈਕ ਲਾਣਾ ਮੈਮ, ਮੈਮ ਥੋੜਾ ਦੱਸ ਦਿਓ ਅੱਜ ਦੇ ਪ੍ਰੋਗਰਾਮ ਬਾਰੇ।
ਹਾਂਜੀ ਸਰ, ਅੱਜ ਤੀਹ ਨਵੰਬਰ ਨੂੰ ਅਸੀਂ ਪਰਿਆਸ ਸਕੂਲ ਦੇ ਵਿੱਚ ਇੱਕ ਛੋਟਾ ਜਿਹਾ ਪਰਿਆਸ ਕੀਤਾ ਸੀਗਾ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਜ਼ਰੂਰੀ ਹੈ। ਪਹਿਲੇ ਆਪਾਂ ਕਲਚਰਲ ਪ੍ਰੋਗਰਾਮ ਬਹੁਤ ਕਰਵਾਉਂਦੇ ਰਹੇ ਹਾਂ ਔਰ ਆਪਾਂ ਕਾਰਨੀਵਲ ਵੀ ਕਰਦੇ ਰਹੇ ਹਾਂ, ਜਿਹਦੇ ਨਾਲ ਬੱਚਿਆਂ ਨੂੰ ਛੋਟੀਆਂ-ਮੋਟੀਆਂ ਚੀਜ਼ਾਂ ਸਿੱਖਣ ਨੂੰ ਮਿਲੇ। ਅੱਜ ਆਪਾਂ ਫਸਟ ਟਾਈਮ ਵੱਡੇ ਲੈਵਲ ਤੇ ਇਹ ਸਪੋਰਟਸ ਮੀਟ ਕਰਵਾ ਰਹੇ ਹਾਂ, ਜਿਹਦੇ ਵਿੱਚ ਆਪਾਂ ਕਾਫੀ ਸਾਰੇ ਜਿਹੜੀਆਂ ਹੈਗੀਆਂ ਨੇ ਸਪੋਰਟਸ ਰੱਖੀਆਂ ਨੇ, ਜਿਵੇਂ ਕਿ ਰੇਸਿਸ ਹੋਈਆਂ, ਚਾਹੇ ਉਹ ਸੈਕ ਰੇਸ ਹੋਵੇ, ਫਰੋਗ ਰੇਸ ਹੋਵੇ, ਸਿੰਪਲ ਰੇਸ ਹੋਵੇ ਜਾਂ ਫਿਰ ਲੈਮਨ ਰੇਸ ਹੋਵੇ, ਹਰ ਤਰੀਕੇ ਦੀ ਰੇਸ ਰੱਖੀ ਗਈ ਹੈ। ਔਰ ਇੱਕ ਅੱਜ ਖੋ ਖੋ ਦਾ ਵੀ ਅ, ਇਹਨਾਂ ਦਾ ਹੈਗਾ ਰੱਖਿਆ ਹੋਇਆ, ਟੀਮ ਵਾਈਜ਼ ਦੋ ਟੀਮਸ ਬਣਾ ਕੇ, ਔਰ ਹਾਈ ਜੰਪ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਆਪਾਂ ਬੱਚਿਆਂ ਨੂੰ ਇਨ ਵੀ ਉਹਨਾਂ ਦੀ ਪੜ੍ਹਾਈ ਦੇ ਨਾਲ, ਮੈਂਟਲ ਲੈਵਲ ਦੇ ਨਾਲ ਨਾਲ ਹੈਲਥ ਲੈਵਲ ਵੀ ਉਹਨਾਂ ਦਾ ਕਾਫੀ ਸਟਰੋਂਗ ਹੋਣਾ ਚਾਹੀਦਾ ਹੈ। ਇਸ ਕਰਕੇ ਆਪਾਂ ਇਹ ਚੀਜ਼ ਨੂੰ ਅੱਜ ਪ੍ਰਮੋਟ ਕਰਨ ਜਾ ਰਹੇ ਹਾਂ ਔਰ ਬੱਚਿਆਂ ਦਾ ਉਤਸ਼ਾਹ ਦੇਖ ਕੇ ਮੈਨੂੰ ਲੱਗ ਰਿਹਾ ਕਿ ਬਹੁਤ ਬਹੁਤ ਖੁਸ਼ ਨੇ ਔਰ ਬਹੁਤ ਅੱਛਾ ਲੱਗ ਰਿਹਾ ਸਰ। ਸਾਨੂੰ ਵੀ ਬਹੁਤ ਅੱਛਾ ਲੱਗ ਰਿਹਾ ਕਿ ਇਹ ਬੱਚੇ ਵੀ ਸਾਡੇ ਬੱਚਿਆਂ ਦੀ ਤਰ੍ਹਾਂ ਹਰ ਚੀਜ਼ ਦੇ ਵਿੱਚ ਅੱਗੇ ਹੋਣ ਔਰ ਉਹਨਾਂ ਦੀ ਤਰ੍ਹਾਂ ਹੀ ਕਾਮਯਾਬੀ ਵੱਲ ਪਹੁੰਚਣ। ਸਾਨੂੰ ਬਹੁਤ ਬਹੁਤ ਅੱਛਾ ਲੱਗ ਰਿਹਾ। ਤੁਸੀਂ ਇੱਥੇ ਆਏ ਹੋ, ਤੁਹਾਡਾ ਵੀ ਬਹੁਤ ਬਹੁਤ thank you Panj Pani team ਵੱਲੋਂ। Thank you sir.
ਤਾਂ ਪਰਿਆਸ ਸਕੂਲ ਦਾ ਇੱਕ ਅੱਛਾ ਪਰਿਆਸ ਕਹਿ ਸਕਦੇ ਹਾਂ।
ਬਿਲਕੁਲ ਸਰ।
ਠੀਕ ਹੈ, ਤੇ ਕਿਉਂਕਿ ਕਹਿੰਦੇ ਨੇ ਇੱਕ ਸਵਸਥ ਸਰੀਰ ਦੇ ਵਿੱਚ ਇੱਕ ਸਵਸਥ ਮਨ ਰਹਿੰਦਾ ਹੈ। ਤੇ ਪੜ੍ਹਾਈ ਦੇ ਨਾਲ ਨਾਲ ਇਹ ਪਰਿਆਸ ਸਕੂਲ ਵੱਲੋਂ ਪਹਿਲਾਂ ਵੀ ਸਾਡੀ ਕਵਰੇਜ ਤੁਸੀਂ ਦੇਖਦੇ ਹੋਵੋਗੇ, ਅਸੀਂ ਵੱਖ-ਵੱਖ ਇੱਥੇ ਐਕਟੀਵਿਟੀ ਜਿਹੜੀ ਹੁੰਦੀ ਹੈ, ਕਲਚਰਲ ਐਕਟੀਵਿਟੀ ਤੇ ਹੋਰ ਵੀ ਵੱਖ-ਵੱਖ ਐਕਟੀਵਿਟੀਜ਼, ਹਰ ਤਿਉਹਾਰ ਵਾਰ ਤਿਉਹਾਰ ਤੇ ਕੁਝ ਨਾ ਕੁਝ ਹੁੰਦਾ ਰਹਿੰਦਾ, ਇਸ ਪ੍ਰੋਗਰਾਮ ਹੁੰਦੇ ਰਹਿੰਦੇ ਆ ਤੇ ਅਸੀਂ ਉਹ ਤੁਹਾਨੂੰ ਦਿਖਾਉਂਦੇ ਵੀ ਰਹਿੰਦੇ ਹਾਂ। ਤੇ ਅੱਜ ਇਹ ਜਿਹੜਾ ਨਵਾਂ ਗੇਮਸ ਸਪੋਰਟਸ ਮੀਟ ਸ਼ੁਰੂ ਕੀਤਾ ਗਾ, ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਅ, ਗੇਮਾਂ ਨੇ, ਤੁਸੀਂ ਦੇਖੋ ਬੱਚੇ ਇਹਦੇ ਵਿੱਚ ਭਾਗ ਲੈ ਰਹੇ ਆ ਤੇ ਇੱਕ ਵਧੀਆ ਉਪਰਾਲਾ ਹੈ, ਕੌਨਫੀਡੈਂਸ ਵੱਧਦਾ ਹੈ ਬੱਚਿਆਂ ਦੇ ਵਿੱਚ ਤੇ ਫਿਰ ਫਿਜ਼ੀਕਲ ਜਿਹੜੀ ਹੈਗੀ ਆ, ਫਿਜ਼ੀਕਲ ਫਿੱਟ ਰਹਿੰਦੇ ਆ ਬੱਚੇ, ਤਾਂ ਇਹਦੇ ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਅੱਗੇ ਰਹਿਣਗੇ। ਉਤਸ਼ਾਹ ਬਹੁਤ ਆ ਬੱਚਿਆਂ 'ਚ। ਸਾਰੇ ਬੱਚੇ ਦੇਖੋ ਇੱਥੇ ਅ, ਵਧੀਆ ਤਰੀਕੇ ਨਾਲ ਜਿਹੜੇ ਆ ਇੱਥੇ ਬੈਠੇ ਨੇ ਇੱਕ ਡਿਸਪਲਿਨ ਦੇ ਨਾਲ।
ਜਿਹੜੇ ਇੱਥੋਂ ਦੇ ਟੀਚਰ ਨੇ, ਇੱਥੋਂ ਦੇ ਬਹੁਤ ਅੱਛਾ ਅਹ, ਕੀ ਨਾਮ ਹੈ, ਤਰੀਕੇ ਨਾਲ ਪੜ੍ਹਾਉਂਦੇ ਆ ਬੱਚਿਆਂ ਨੂੰ ਤੇ ਐਕਟੀਵਿਟੀਜ਼ ਕਰਾਉਂਦੇ ਆ। ਤੇ ਅੱਜ ਜਿਹੜਾ ਹੈਗਾ ਬੱਚਾ, ਤੁਸੀਂ ਦੇਖ ਸਕਦੇ ਹੋ ਉਤਸ਼ਾਹ ਕਿੰਨਾ ਬੱਚਿਆਂ ਦੇ ਵਿੱਚ। ਆਪਾਂ ਬੱਚਿਆਂ ਨਾਲ ਵੀ ਕਰਦੇ ਗੱਲਬਾਤ। ਆਹ ਦੇਖੋ, ਸਾਰੇ ਬੱਚੇ ਪਹਿਲੇ ਹੀ ਐਕਟਿਵ ਹੈ, ਵੈਸੇ ਪਹਿਲੇ ਐਕਟਿਵ ਨੇ ਬੱਚੇ ਸਾਰੇ। ਤੇ ਹਾਂਜੀ, ਅੱਛਾ, ਕਿਹੜੀ ਗੇਮ ਚ?
ਐਕਟਿਵ ਬਹੁਤ ਹੈ ਸਰ। ਅਜੀ ਅਸੀਂ ਤਾਂ ਲੌਂਗ ਜੰਪ ਕੀਤਾ ਸੀ, ਹਾਈ ਜੰਪ ਸੱਚੀ ਜੀ।
ਕਿੰਨਾ ਕੁ ਲੌਂਗ ਮਾਰਿਆ?
ਜੰਪ ਤਾਂ ਵਾਲਾ ਸੀਗਾ ਜੀ, ਉੱਤੇ ਵਾਲਾ ਸੀਗਾ, ਕਰਤਾ ਸੀ, ਡਿੱਗਣ ਡਿੱਗਣ ਤੋਂ ਰਹਿ ਗਏ ਸੀ, ਹੋਰ ਕੀ ਦੱਸਿਆ ਜੀ, ਬਚ ਗਏ ਸੀਗੇ, ਜਿੱਤ ਤਾਂ ਗਏ।
ਵਧੀਆ ਲੱਗ ਰਿਹਾ ਜੀ ਪੜ੍ਹਾਈ ਦੇ ਨਾਲ ਇੱਕ ਨਵੀਂ ਚੀਜ਼ ਖੇਡਣਾ ਮਿਲ ਗਿਆ।
ਬੜਾ ਜੀ, ਬੜਾ ਵਧੀਆ ਜੀ। ਹੋਰ ਜੀ, ਆਏ ਹੁੰਦਾ ਰਹਿੰਦਾ ਜੀ ਸਾਡੇ ਸਕੂਲ 'ਚ, ਬੜਾ ਚੰਗਾ ਸਕੂਲ ਹੈ ਜੀ।
ਚਲੋ, ਵਧੀਆ ਸਕੂਲ ਹੈ, ਟੀਚਰ ਵਧੀਆ ਨੇ ਇੱਥੋਂ ਦੇ?
ਹਾਂਜੀ, ਸਾਰੇ ਜੀ, ਸਾਰੇ ਵਧੀਆ ਜੀ, ਬਹੁਤ ਅੱਛੇ ਹੈ ਜੀ ਸਾਰੇ ਟੀਚਰ ਵੀ ਜੀ।
ਠੀਕ ਹੈ, ਚਲੋ। ਨਾਮ ਕੀ ਨਾਮ ਕੀ ਉਹਦਾ?
ਇੱਥੇ ਦੀ ਪੜ੍ਹਾਈ ਵੀ ਬਹੁਤ। ਅਰਜੁਨ ਜੀ।
ਠੀਕ ਹੈ, ਅਰਜੁਨ। ਅਰਜੁਨ ਐਕਟਿਵ ਹੁੰਦੇ ਆ ਪਹਿਲੇ, ਅਰਜੁਨ ਜੀ ਦਾ ਨਾਮ ਹੁੰਦਾ ਨਾ, ਉਹ ਵੈਸੇ ਹੀ ਐਕਟਿਵ ਹੁੰਦੇ ਆ ਮੁੰਡੇ। ਤੇ ਹੋਰ ਦੇਖੋ ਗੇਮ ਹੋਰ ਹੁਣ ਕਿਹੜਾ ਆ ਰਿਹਾ ਹੈਗਾ? ਹੁਣ ਕੀ ਕੀ ਕਰਾਉਣਗੇ?
ਬੈਲੂਨ ਵਾਲੇ, पैर वाले, पैर वाले।
ਹੂੰ ਪੈਰ, ਅੱਛਾ, ਪੈਰ ਬੰਨ ਕੇ
हाँ जी
ਤੇ ਆਪਾਂ ਉੱਥੋਂ ਨੇੜੇ ਹੀ ਜਾਂਦੇ ਆ। ਅੱਛਾ, ਪੈਰ ਬੰਨ ਕੇ ਇਹ ਬਿਨਾਂ ਡਿੱਗੇ ਜਾਣਾ ਹੈਗਾ, ਡਿੱਗਣਾ ਨਹੀਂ, ਗਿਰਨਾ ਨਹੀਂ, ਆਰਾਮ ਨਾਲ ਜਾਓ, ਕਿਤੇ ਅੱਗੇ ਨਿਕਲਣ ਦੇ ਚੱਕਰ 'ਚ ਡਿੱਗ ਪਓ ਕਿਤੇ।
सर, ये जीतेगा।
ਆਹ ਦੇਖੋ, ਆਹ ਜਿੱਤੂ ਮੁੰਡਾ।
हाँ सर, ये पहले भी
ਅੱਛਾ, ਨਾ- ਨਾਮ ਨਾਮ ਕੀ ਹੈ ਮੁੰਡਾ?
नीतीश।
ਨਿਤਿਸ਼। ਅੱਛਾ, ਸਕੂਲ ਨੇ ਕਰਾਇਆ, ਵਧੀਆ ਵਧੀਆ ਲੱਗ ਰਿਹਾ?
हाँ।
ਅੱਛਾ ਲੱਗ ਰਿਹਾ।
हाँ जी, अच्छा लग रहा है।
ਚਲੋ, ਟੀਚਰ ਟੀਚਰ ਵਧੀਆ ਨੇ ਇੱਥੋਂ ਦੇ?
हाँ जी।
ਵਧੀਆ ਐਕਟੀਵਿਟੀ, ਮਜ਼ਾ ਆ ਰਿਹਾ ਅੱਜ ਪੂਰਾ?
मजा आ रहा है पूरा फुल।
ਚਲੋ ਠੀਕ ਹੈ, ਬੈਸਟ ਆਫ ਲੱਕ। ਅੱਛਾ ਅੱਛਾ ਲਓ ਜੀ, ਕੋਈ ਇੱਕ ਪੈਰ ਨਾਲ ਦੂਜੇ ਅਹ, ਦੋ, ਯਾਨੀ ਕਿ ਜੋੜੀ ਜੋੜੀਆਂ ਬਣਾਈਆਂ ਨੇ ਤੇ ਇੱਕ ਪੈਰ ਬੰਨੇ, ਇੱਕ ਇੱਕ ਪੈਰ ਬੰਨਿਆ ਹੋਇਆ ਦੋਨੇ, ਦੋ ਦੋ ਲੜਕਿਆਂ ਦਾ, ਤੇ ਭੱਜ ਕੇ ਜਾਣਾ ਉੱਥੇ ਤੱਕ ਬਗੈਰ ਡਿੱਗੇ, ਇਸ ਟਾਰਗੇਟ ਤੱਕ ਪਹੁੰਚਣਾ। ਹੁਣ ਦੇਖਦੇ ਆ ਕਿ ਕੌਣ ਜਿੱਤਦਾ। ਜੀਵਨ ਕੁਮਾਰ ਜੀ ਦੀ ਬਾਈਟ ਕੀਤੀ, ਉਹ ਕਹਿੰਦਾ ਮੈਂ ਜਿੱਤੂਗਾ। ਤੇ ਲਓ ਜੀ, ਨਾਲ ਨਾਲ ਭੱਜਾਂਗੇ ਆਪਾਂ ਵੀ। ਆਰਾਮ ਨਾਲ, ਆਰਾਮ ਨਾਲ।
ਉਹ ਜਿੱਤ ਗਿਆ, ਉਹ ਜਿੱਤ ਗਿਆ ਮੁੰਡਾ, ਉਹ ਜਿੱਤ ਗਿਆ ਵੀ ਮੁੰਡਾ, ਆ ਮੁੰਡਾ ਜਿੱਤ ਗਿਆ। ਉਹ ਕੰਗ੍ਰੈਚੁਲੇਸ਼ਨ, ਮੁਬਾਰਕ, ਜਿੱਤ ਗਿਆ। ਨਾਮ ਨਾਮ ਬਤਾਓ।
अजीत कुमार।
हैं?
अजीत कुमार।
तुम्हारा नाम?
रौनक कुमार।
रौनक कुमार। मजा आया, जीत गए हैं?
Yes sir.
चलो, पहले भी करते हुए?
Yes sir.
कहाँ से हो आप?
हम बठिंडा से जी।
अरे, मजा आ रहा है पूरा खेलने
Yes sir.
पूरा
खेलने में?
Yes sir.
full मजा।
तो टीचर अच्छे हैं यहाँ पे यहाँ के?
Yes ma'am.
Yes sir.
ठीक है, ठीक है, चलो ठीक है, ओके बाय, ਕੰਗ੍ਰੈਚੁਲੇਸ਼ਨ।
नाम।
ਆ ਮੁੰਡੇ ਜਿੱਤੇ ਜੀਵਨ ਤੇ ਕੀ ਨਾਮ ਸੀ? ਚਲੋ ਅਗਲੀ ਗੇਮ ਦੇਖਦੇ ਹਾਂ ਕਿਹੜੀ ਹੈ। ਅੱਛਾ, ਬੋਰੀ, ਇਹ ਬੋਰੀ ਵਾਲੀ ਰੇਸ ਹੈ। ਥੋੜਾ ਅੱਗੇ ਹੋ ਜਾਓ ਯਾਰ। ਤੇ ਕੋਚ ਸਾਹਿਬ ਹੈ, ਇੰਸਟਰਕਸ਼ਨ ਦੇ ਰਹੇ ਆ ਵੀ ਕਿੱਥੇ ਪੋਜੀਸ਼ਨ ਹੋਣੀ ਚਾਹੀਦੀ ਹੈ। ਇੱਥੇ ਤੱਕ ਭੱਜਣਾ, ਬੋਰੀਆਂ ਦੇ ਵਿੱਚ ਇੱਕ ਜੰਪਿੰਗ ਕਰਕੇ ਹੋਣਾ। ਇਹਨੂੰ ਕਿਹੜੀ ਗੇਮ ਕਹਿੰਦੇ ਜੀ? ਇਹ ਕਿਹੜੀ ਗੇਮ ਹੈ? ਹੈ ਜੀ, ਸੈਕ ਰੇਸ, ਠੀਕ ਹੈ ਜੀ, ਓਕੇ। ਲੋ ਜੀ, ਸੈਕ ਰੇਸ ਦੇਖਦੇ ਹਾਂ ਹੁਣ ਕੌਣ ਅੱਗੇ ਆਉਂਦਾ, ਕੌਣ ਜਿੱਤਦਾ। ਸੈਕ ਰੇਸ ਉਹ ਕਹਿੰਦਾ ਚਲੋ ਪਿੱਛੇ ਜਾਓ। ਲਓ ਜੀ। ਇਹ ਆਹ ਮੁੰਡਾ ਆ ਗਿਆ ਇੱਧਰ, ਆਹ ਮੁੰਡਾ ਆ ਗਿਆ, ਇਹ ਆਹ ਮੁੰਡਾ ਆ ਗਿਆ, ਉਹ ਆਹ ਆਹ ਮੁੰਡਾ ਆ ਗਿਆ।
कोई बात कोई बात, बहुत बढ़िया किया सबने।
ਇਹ ਜਿੱਤਾ, ਫਸਟ ਹੈ।
फर्स्ट ये बहुत बढ़िया। सेकंड, थर्ड कौन है?
ਚਲੋ।
ਮੈਮ ਮੈਮ ਦੱਸ ਦਿਓ ਅੱਜ ਦੇ ਗੇਮ ਬਾਰੇ।
ਸਰ, ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅ, ਆਪਾਂ ਪਰਿਆਸ ਸਕੂਲ ਦੇ ਵਿੱਚ ਤੁਸੀਂ ਸਾਰੇ ਦੇਖ ਰਹੇ ਹੋ ਕਿ ਸਪੋਰਟਸ ਮੀਟ ਚੱਲ ਰਹੀ ਹੈ ਅੱਜ। ਸਰ, ਸਕੂਲ ਨੂੰ ਬਾਰਾਂ ਸਾਲ ਹੋ ਗਏ ਹੈ। ਅਸੀਂ ਫਸਟ ਟਾਈਮ ਏਡੀ ਵੱਡੀ ਸਪੋਰਟਸ ਮੀਟ ਰੱਖੀ ਹੈ, ਸਾਡੇ ਲਈ ਬਹੁਤ ਵੱਡੀ ਹੈਗੀ ਹੈ। ਅਸੀਂ ਸਾਰੇ ਫੈਸਟੀਵਲਸ, ਕੋਈ ਵੀ ਛੋਟੇ ਤੋਂ ਛੋਟਾ ਫੈਸਟੀਵਲ ਅਸੀਂ ਸੈਲੀਬ੍ਰੇਟ ਕਰਦੇ ਆ ਰਹੇ ਹਾਂ, ਬਟ ਸਪੋਰਟਸ ਮੀਟਸ ਨਹੀਂ ਕਦੇ ਕੀਤੀ ਸੀਗੀ। ਲੇਕਿਨ ਹਰ ਸੈਚਰਡੇ ਸਾਡਾ ਐਕਟੀਵਿਟੀ ਡੇ ਰਹਿੰਦਾ ਹੈ, ਨੋ ਬੈਗ ਡੇ ਹੁੰਦਾ ਹੈ, ਬੱਚੇ ਬੈਗ ਨਹੀਂ ਲੈ ਕੇ ਆਉਂਦੇ ਹੈ। ਤਾਂ ਇਹ ਸਾਡਾ ਉਪਰਾਲਾ ਸੀਗਾ ਕਿ ਬੱਚਿਆਂ ਦੀ ਅਟੈਂਡੈਂਸ ਨੂੰ ਇਨਕਰੀਜ਼ ਕਰੀਏ। ਬੱਚੇ ਬਹੁਤ ਅਟੈਂਡੈਂਸ ਇਹਨਾਂ ਦੀ ਵੀਕ ਹੋਰ ਲੱਗ ਰਹੀ ਸੀਗੀ, ਠੀਕ ਹੈ ਨਾ? ਕੁਝ ਬੱਚੇ ਹਫਤੇ ਦੇ ਵਿੱਚ ਦੋ ਦਿਨ ਹੀ ਆਉਂਦੇ ਆ, ਕੁਝ ਹਫਤਾ ਵੀ ਛੁੱਟੀ ਮਾਰ ਦਿੰਦੇ ਆ। ਸਾਡਾ ਸੀਗਾ ਵੀ ਜਿਹੜੇ ਬੱਚੇ ਰੈਗੂਲਰ ਆਉਂਦੇ ਆ, ਸਿਰਫ ਉਹਨਾਂ ਨੂੰ ਅਸੀਂ ਪਾਰਟਿਸਿਪੇਟ ਕਰਵਾਵਾਂਗੇ ਤਾਂ ਕਿ ਉਹਨਾਂ ਦੀ ਅਟੈਂਡੈਂਸ ਵਧੇ। ਤਾਂ ਇਹ ਸਾਨੂੰ ਲੱਗਦਾ ਹੈ ਕਿ ਇੱਕ ਬਹੁਤ ਅੱਛਾ ਉਪਰਾਲਾ ਰਹੇਗਾ।
ਅੱਜ ਸਾਰੇ ਆਏ ਫਿਰ?
ਅੱਜ ਸਾਰੇ ਬੱਚੇ ਆਏ ਆ। ਮੈਂ ਉਹਨਾਂ ਨੂੰ ਕਹਿ ਕੇ ਹਟੀ ਹਾਂ ਕਿ ਨੈਕਸਟ ਸਪੋਰਟ ਮੀਟ ਦੇ ਵਿੱਚ ਸਿਰਫ ਉਹਨਾਂ ਨੂੰ ਇਨਵੋਲਵ ਕਰਾਂਗੇ ਜਿਹੜੇ ਰੈਗੂਲਰ ਆਣਗੇ, ਤਾਂ ਇਹ ਆਪਾਂ ਰੈਗੂਲਰਿਟੀ ਨਾਲ ਕਰਦੇ ਰਵਾਂਗੇ।
ਤੇ ਪੜ੍ਹਾਈ ਦੇ ਨਾਲ ਕਿੰਨਾ ਜ਼ਰੂਰੀ ਹੈ ਸਪੋਰਟਸ ਵੀ ਨਾਲ?
ਸਰ, ਪੜ੍ਹਾਈ ਤਾਂ ਹੈ ਹੀ ਜ਼ਰੂਰੀ, ਠੀਕ ਹੈ ਨਾ? ਪੜ੍ਹਾਈ ਦੇ ਨਾਲ ਨਾਲ ਜੇ ਆਪਾਂ ਫਿਜ਼ੀਕਲ ਐਕਟੀਵਿਟੀ ਨਹੀਂ ਕਰਾਂਗੇ ਤਾਂ ਉਹਦੀ ਕੋਈ ਵੈਲਿਊ ਨਹੀਂ ਹੈਗੀ। ਆਪਾਂ ਨੂੰ ਫਿਜ਼ੀਕਲ ਫਿਟਨੈਸ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ? ਤੇ ਆਪਾਂ ਨੂੰ ਇਹ ਵਾਲੇ ਉਪਰਾਲੇ ਨਾਲ ਨਾਲ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਆਪਾਂ ਸਪੋਰਟਸ ਵਗੈਰਾ ਕਰਦੇ ਹਾਂ, ਕੁਝ ਵੀ ਕਰਦੇ ਹਾਂ, ਤਾਂ ਪੜ੍ਹਾਈ ਦੇ ਵਿੱਚ ਆਪਣਾ ਜ਼ਿਆਦਾ ਧਿਆਨ ਲੱਗਦਾ ਹੈ ਤੇ ਬੱਚੇ ਬਹੁਤ ਅੱਛੀ ਤਰ੍ਹਾਂ ਆਪਣੀ ਐਨਰਜੀ ਉਹਨਾਂ ਦੀ ਡਬਲ ਹੋ ਜਾਂਦੀ ਹੈ ਜਦੋਂ ਆਪਾਂ ਕੋਈ ਵੀ ਗੇਮ ਲਗਾਉਂਦੇ ਹਾਂ। ਹਾਂਜੀ।
ਬੱਚਿਆਂ ਕਿੰਨਾ ਉਤਸ਼ਾਹ ਚ?
ਸਰ, ਬਹੁਤ ਜ਼ਿਆਦਾ ਉਤਸ- ਉਤਸ਼ਾਹ ਹੈਗਾ। ਤੁਸੀਂ ਸਟਾਫ 'ਚ ਦੇਖੋਗੇ, ਬਹੁਤ ਜ਼ਿਆਦਾ ਉਤਸ਼ਾਹ ਹੈ। ਉਹ ਕਹਿ ਰਹੇ ਆ, ਮੈਮ, ਆਪਾਂ ਇਹ ਮੰਥਲੀ ਦੇ ਵਿੱਚ ਕਰਿਆ ਕਰਾਂਗੇ। ਕਿੱਥੇ ਅਸੀਂ ਬਾਰਾਂ ਸਾਲਾਂ 'ਚ ਇੱਕ ਵਾਰ ਕੀਤੀ ਹੈ, ਉਹ ਕਹਿੰਦੇ, ਮੈਡਮ, ਆਪਾਂ ਹਰ ਮਹੀਨੇ ਕਰਿਆ ਕਰਾਂਗੇ। ਬਹੁਤ ਜ਼ਿਆਦਾ ਉਤਸ਼ਾਹ ਹੈ।
ਤੇ ਕਹਿੰਦੇ ਵਧੀਆ ਰਿਸਪੌਂਸ ਮਿਲਿਆ, ਇਸ ਕਰਕੇ ਹੁਣ ਹਰ ਮਹੀਨੇ ਹੋ ਸਕਦਾ ਇਹ ਸਪੋਰਟਸ ਮੀਟ ਹੋਇਆ ਕਰੇ, ਕਿਉਂਕਿ ਅਸੀਂ ਪੜ੍ਹਾਈ ਦੇ ਨਾਲ ਨਾਲ ਇਹ ਜਿਹੜੀ ਫਿਜ਼ੀਕਲੀ ਐਕਟੀਵਿਟੀ ਵੀ ਜ਼ਰੂਰੀ ਹੈ, ਕਿਉਂਕਿ ਜਿਹੜੀ ਹੈਲਥ ਆਪਣੀ। ਹਾਂਜੀ ਮੈਡਮ ਜੀ, ਮੈਡਮ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਬਹੁਤ ਮੁਬਾਰਕਾਂ, ਇੱਕ ਅੱਛਾ ਤੁਸੀਂ ਸਫਲ ਇਵੈਂਟ ਤੇ ਜਿਹੜਾ ਸਪੋਰਟਸ ਮੀਟ ਦਾ ਕੀਤਾ ਜੀ, ਤੇ ਕਿਸ ਤਰ੍ਹਾਂ ਰਿਹਾ ਜੀ?
Thank you so ਮਚ. ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ। ਬੱਚਿਆਂ ਦੇ ਨਾਲ ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ।
ਇਹ ਜੱਜਮੈਂਟ ਕਰ ਰਹੇ ਆ ਅੱਜ ਦੀ। ਇਹ ਸਾਡੇ ਜੱਜ ਹੈ ਦੇਵਮਨੀ ਸ਼ਰਮਾ ਜੀ ਹੈਗੇ, ਡਿਸਟ੍ਰਿਕਟ ਟ੍ਰੈਜ਼ਰਰ ਹੈ ਇਨਰਵੀਲ ਕਲੱਬ ਦੇ।
ਅੱਛਾ ਅੱਛਾ,
ਉਹਨਾਂ ਨੂੰ ਐਜ਼ ਏ ਜੱਜ ਅਸੀਂ ਇਨਵਾਈਟ ਕੀਤਾ ਹੋਇਆ ਹੈ।
ਚਲੋ ਬਹੁਤ ਵਧੀਆ। ਕਿਵੇਂ ਬੱਚਿਆਂ ਵਧੀਆ ਲੱਗਿਆ ਕਿ
ਹਾਂਜੀ, ਬਹੁਤ ਅੱਛੀ ਪਰਫਾਰਮੈਂਸ ਦੇ ਰਹੇ ਆ। ਹਾਂਜੀ।
ਸਪੋਰਟਸ ਕਿੰਨੀ ਕੁ ਜ਼ਰੂਰੀ ਹੈ ਅ, ਪੜ੍ਹਾਈ ਦੇ ਨਾਲ?
ਸਪੋਰਟਸ ਹੈਲਥ ਨਾਲ, ਹੈਲਥ ਵਾਸਤੇ ਬਹੁਤ ਜ਼ਰੂਰੀ ਹੈ। ਇਹਦੇ ਨਾਲ ਦਿਮਾਗ ਦੀ ਕੰਸੰਟ੍ਰੇਸ਼ਨ ਵੀ ਵੱਧਦੀ ਹੈ ਤੇ ਬਾਡੀ ਵੀ ਫਿਟ ਰਹਿੰਦੀ ਹੈ।
ਕਹਿੰਦੇ ਇੱਕ ਸਵਸਥ ਮਨ ਦੇ ਵਿੱਚ ਅ, ਸਰੀਰ ਦੇ ਵਿੱਚ ਸਵਸਥ ਮਨ ਰਹਿੰਦਾ ਗਾ। ਉਹੀ ਮੈਡਮ ਨੇ ਕਿਹਾ ਕਿ ਨਾਲ ਨਾਲ ਆਪਣੀ ਇੱਕ ਅੱਛਾ ਉਪਰਾਲਾ ਕਹਿੰਦੇ ਅਸੀਂ ਪਹਿਲਾਂ ਵੀ ਕਿਹਾ ਸੀ, ਪਰਿਆਸ ਸਕੂਲ ਦਾ ਇੱਕ ਅੱਛਾ ਪਰਿਆਸ ਹੈ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।
ਆਲਵੇਜ਼।